ਤੁਸੀਂ ਮੇਲਿਆਂ 'ਤੇ ਸੱਦਣ ਲੱਗ ਗਏ, ਕਬੱਡੀ ਕੱਪਾਂ 'ਤੇ ਉਹਦਾ ਕੀ ਕੰਮ? ਜਿਹੜਾ ਜਵਾਕ ਆਂਦਾ, ਓਏ ਫੋਟੋ ਖਿਚਾ, ਓਏ ਇੱਧਰ ਆ, ਓਏ ਮੂੰਹ ਇੱਧਰ ਕਰ।
ਹੂੰ ਹੂੰ
ਯਾਰ ਇਹ ਕੋਈ ਤੂੰ ਇਹਦੇ ਨਾਲੋਂ ਤਾਂ ਤੂੰ ਨਾ ਹੀ ਕਰਦਾ ਚੰਗਾ ਸੀ।
ਐਨੂੰ ਵੇ ਐਨੂੰ ਇੱਧਰ ਵੇਖ।
ਤੇ ਉਹਨੂੰ ਵੀ ਮਾੜੀ ਮੋਟੀ ਕੋਈ ਜੇ ਉਹਨੂੰ ਸਮਝਾਉਣ ਵਾਲਾ ਕੋਈ ਬੰਦਾ ਹੈ ਤਾਂ ਉਹਨੂੰ ਵੀ ਇਹ ਚੀਜ਼ ਚਾਹੀਦੀ ਹੈ ਯਾਰ ਵੀ ਵੀਰੇ ਇਹ ਚੀਜ਼ਾਂ ਤੈਨੂੰ ਤੇਰੀਆਂ ਸੋਸ਼ਲ ਮੀਡੀਆ 'ਤੇ ਤੈਨੂੰ ਉੱਚਾ ਨਹੀਂ ਕਰ ਰਹੀਆਂ, ਨੀਵਾਂ ਹੀ ਕਰ ਰਹੀਆਂ।
ਉਹ ਤੁਹਾਨੂੰ ਵੇਂਦਾ ਹੀ ਨਹੀਂ।
ਜਿਸ ਤਰੀਕੇ ਦੇ ਨਾਲ ਅਸੀਂ ਰਹਿੰਦੇ ਸੀਗੇ, ਅਸੀਂ ਉਹ ਸਾਰੀਆਂ ਚੀਜ਼ਾਂ ਭੁੱਲ ਗਏ। ਅਸੀਂ ਵੀ ਉਵੇਂ ਚੇਂਜ ਹੋ ਗਏ ਜਿਵੇਂ ਲੋਕ ਚੇਂਜ ਹੋ ਰਹੇ ਆ, ਜ਼ਮਾਨਾ ਚੇਂਜ ਹੋ ਰਿਹਾ।
ਸਾਰੇ ਪਾਸੇ ਇਹ ਹਾਲ ਹੈ।
ਹੂੰ
ਕੈਮਰੇ ਆਪਾਂ ਪਹਿਲਾਂ ਵੀ ਇੱਕ ਸ਼ੋਅ ਕੀਤਾ, ਕੈਮਰੇ ਕਿੱਥੋਂ ਕਿੱਥੋਂ ਤੱਕ ਪਹੁੰਚ ਗਏ, ਐਵੇਂ ਹੀ ਉਹ ਹੈ ਵਿਚਾਰਾ।
ਹੂੰ ਜਗਪ੍ਰੀਤ ਜੀ, ਕੀ ਹਾਲ ਚਾਲ ਨੇ?
ਠੀਕ ਹੈ ਰਾਜਦੀਪ।
ਜਗਪ੍ਰੀਤ, ਅੱਜ ਕੱਲ੍ਹ ਕੀ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਹੈ ਨਾ? ਇੱਕ Sonu Sito ਵਾਲਾ ਬੜਾ ਮਸ਼ਹੂਰ ਹੋਇਆਗਾ, ਲੋਕ ਸਾਦੇ ਵੀ ਆ ਤੇ ਆਪ ਹੀ ਮੁੜ ਕੇ ਮਜ਼ਾਕ ਉਡਾਈ ਜਾਂਦੇ ਆ।
ਨਹੀਂ ਬੜਾ ਦੇਖੋ, ਇੱਕ ਨਾ ਕੰਟੈਂਟ ਵਾਈਜ਼ ਆਪਾਂ ਫਨੀ ਕੰਟੈਂਟ ਬਣਾਉਣਾ
ਹੂੰ
ਤਾਂ ਵਧੀਆ ਕਰੈਕਟਰ ਹੈ, ਹੈ ਨਾ। ਚਲੋ ਭੋਲਾ ਹੈ ਜਾਂ ਜੋ ਵੀ ਉਹਦੇ ਨਾਲ ਪ੍ਰੋਬਲਮਸ ਹੈ, ਉਹ ਇੱਕ ਫਨੀ ਜਿਹਾ ਲੱਗਦਾ। ਹੋਰ ਬੜੇ ਇਹੋ ਜਿਹੇ ਕਿਰਦਾਰ ਹੈ ਸੋਸ਼ਲ ਮੀਡੀਆ 'ਤੇ, ਪਰ ਆਪਣੇ ਪੰਜਾਬੀਆਂ ਨੇ ਕੀ ਫੜ ਲਿਆ, ਮੇਲੇ 'ਤੇ ਬੁਲਾ ਲਿਆ, ਉੱਥੇ ਗਾਣਾ ਗਵਾਤਾ।
ਹੂੰ
ਯਾਰ ਉਹ ਸਿੰਗਰ ਥੋੜ੍ਹੀ ਹੈ।
ਹੂੰ
ਉਹਨੇ ਠੀਕ ਹੈ ਫਨੀ ਫਨੀ ਵੇ 'ਚ ਉਹਨੇ ਗਾਣੇ ਗਾਏ ਹੈ, ਸੌ ਚੀਜ਼ਾਂ ਕੀਤੀਆਂ ਵੀ ਹੋਣਗੀਆਂ, ਪਰ ਇਹ ਕਿੱਥੇ ਚੱਲੇ ਹਾਂ ਆਪਾਂ? ਹੋਰ ਕੀ ਜਿਹੜੇ ਚੰਗੇ ਲੋਕ ਨੇ ਉਹ ਰਹੇ ਨਹੀਂ ਸੋਸ਼ਲ ਮੀਡੀਆ 'ਤੇ, ਉਹਨਾਂ ਨੂੰ ਬੁਲਾ ਲਓ।
ਹੂੰ
ਤੁਸੀਂ ਇੱਕ ਪਾਸੇ ਤਾਂ ਇਹ ਗੱਲ ਕਹਿੰਦੇ ਹੋ ਯਾਰ ਵੀ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਦੂਜੇ ਪਾਸੇ ਤੁਸੀਂ ਮੇਲਿਆਂ 'ਤੇ ਸੱਦ ਸੱਦ ਉਹਨੂੰ ਗਾਣੇ ਗਵਾਈ ਜਾਂਦੇ ਹੋ, ਕੋਈ ਫੋਟੋਆਂ 'ਤੇ ਉਹਦੇ ਨਾਲ ਗਾਲੋ ਗਾਲੀ ਹੋਈ ਜਾਂਦਾ, ਕੋਈ ਥੱਪੜੋ ਥੱਪੜੀ ਹੋਈ ਜਾਂਦਾ ਉਹਦੇ ਨਾਲ।
ਹੂੰ ਹੂੰ
ਇਹ ਕਿੱਥੋਂ ਦਾ ਸੈਲੀਬ੍ਰਿਟੀ ਹੈ? ਮੈਨੂੰ ਸਮਝ ਤੋਂ ਬਾਹਰ ਹੈ ਇਹ ਚੀਜ਼ ਤਾਂ।
ਆ ਪਿੱਛੇ ਜੇ ਨਾ ਲਾਲਜੀਤ ਭੁੱਲਰ ਹੋਰੇ ਜਾਂਦੇ ਨੇ ਨਾ, ਉੱਥੇ ਵੀ Sonu Sito ਵਾਲਾ ਆਉਂਦਾ, ਉਹ ਆ ਕੇ ਪੈਰੀ ਹੱਥ ਲਾ ਆਉਂਦਾ ਗਾ। ਉਹਨੂੰ ਕਿੰਨਾ ਟਰੋਲ ਕੀਤਾ ਗਿਆ ਉਸ ਚੀਜ਼ ਨੂੰ। ਯਾਰ ਉਹ ਨਹੀਂ ਇੰਨੀ ਸਮਝ ਕਈ ਵਾਰ ਹੁੰਦੀ ਬੰਦੇ ਨੂੰ, ਲਾ ਤਾਂ ਫਿਰ ਕੀ ਹੋ ਗਿਆ, ਕੋਈ ਵੱਡਿਆਂ ਦਾ ਅਗਲਾ ਸਤਿਕਾਰ ਕਰਦਾ ਹੋ ਸਕਦਾ, ਉਹਨੇ ਕਿਸ ਤਰੀਕੇ ਨਾਲ ਕੀਤਾ ਹੋਵੇ। ਉਸ ਚੀਜ਼ ਨੂੰ ਲੈ ਕੇ ਬੜੀ ਕਮੈਂਟਬਾਜ਼ੀ ਮੈਂ ਦੇਖ ਰਿਹਾ ਸੀ, ਉਹ ਰੀਲ ਬਹੁਤ ਵਾਇਰਲ ਕੀਤੀ ਇੰਸਟਾਗ੍ਰਾਮ ਦੇ ਉੱਤੇ ਵੀ ਆਹ ਦੇਖੋ Sonu Sito ਵਾਲਾ ਪੈਰੀ ਹੱਥ ਲਾਈ ਜਾਂਦਾ ਜੀ ਮੰਤਰੀ ਦੇ।
ਪਰ ਮੈਂ ਦੇਖੋ ਇਹ ਅਗਲੇ ਦਾ ਉਹ ਹੈ ਹਨਾ, ਅਗਲੇ ਨੇ ਲਾ ਤਾ, ਚਲੋ ਸਾਰੀਆਂ ਗੱਲਾਂ ਹੈ, ਪਰ ਯਾਰ ਇਹ ਚੱਲ ਕੀ ਰਿਹਾ ਸੋਸ਼ਲ ਮੀਡੀਆ 'ਤੇ?
ਹੂੰ
ਹੋਰ ਵੀ ਬੜੇ ਨੇ, ਹਰਸ਼ ਲਿਖਾਰੀ ਹੈ, ਗਿੱਪੀ ਗਰੇਵਾਲ ਦਾ ਮੁੰਡਾ ਸ਼ਿੰਦਾ ਹੈ, ਇੱਕ ਐਕਟਰ ਤਾਂ ਹੈ ਨਾ ਯਾਰ ਉਹ, ਇੱਕ ਤਰ੍ਹਾਂ ਦਾ ਆਪਣੇ ਜਿਹੜੇ ਸਟਰਗਲ ਕਰੀ ਜਾਂਦੇ ਆ ਮੰਨ ਲਓ, ਜਾਂ ਜਿਹੜੇ ਹੋਰ ਬੜੇ ਨੇ, ਜਿਹੜੇ ਛੋਟੇ ਛੋਟੇ ਐਕਟਰ ਨੇ, ਛੋਟੇ ਛੋਟੇ ਸਿੰਗਰ ਨੇ, ਜਿਹੜੇ ਫੀਲਡ 'ਚ ਆਪਦਾ ਨਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਉਹਨਾਂ ਨੂੰ ਬੁਲਾਓ।
ਹੂੰ ਹੂੰ ਬਿਲਕੁਲ।
ਕਿੱਥੇ ਤੁਸੀਂ ਯਾਰ ਉਹ ਕਿਹੜੇ ਕਿਹੜੇ ਪਾਸੇ ਤੁਰ ਗਏ ਆ? ਨਾਲੇ ਉਹਨੂੰ ਵੀ ਮਾੜੀ ਮੋਟੀ ਕੋਈ ਜੇ ਉਹਨੂੰ ਸਮਝਾਉਣ ਵਾਲਾ ਕੋਈ ਬੰਦਾ ਹੈ ਤਾਂ ਉਹਨੂੰ ਵੀ ਇਹ ਚੀਜ਼ ਚਾਹੀਦੀ ਹੈ ਯਾਰ ਵੀ ਵੀਰੇ ਇਹ ਚੀਜ਼ਾਂ ਤੈਨੂੰ ਤੇਰੀਆਂ ਸੋਸ਼ਲ ਮੀਡੀਆ 'ਤੇ ਤੈਨੂੰ ਉੱਚਾ ਨਹੀਂ ਕਰ ਰਹੀਆਂ, ਨੀਵਾਂ ਹੀ ਕਰ ਰਹੀਆਂ।
ਹੂੰ ਜ਼ਰੂਰ ਤੈਨੂੰ ਵਿਊ ਜ਼ਰੂਰ ਆ ਰਹੇ ਆ, ਪਰ ਤੇਰੀ ਰਿਸਪੈਕਟ ਤਾਂ ਕੋਈ ਨਹੀਂ ਨਾ ਹੈਗੀ।
ਉਹੀ ਹੈ ਨਾ ਜਿਹੜਾ ਜਵਾਕ ਆਂਦਾ, ਓਏ ਫੋਟੋ ਖਿਚਾ, ਓਏ ਇੱਧਰ ਆ, ਓਏ ਮੂੰਹ ਇੱਧਰ ਕਰ।
ਹੂੰ ਹੂੰ।
ਯਾਰ ਇਹ ਕੋਈ ਤੂੰ ਇਹਦੇ ਨਾਲੋਂ ਤਾਂ ਤੂੰ ਨਾ ਹੀ ਕਰਦਾ ਚੰਗਾ ਸੀ।
ਪਰ ਮੈਨੂੰ ਇਹ ਵੀ ਲੱਗਦਾ ਵੀ ਕਿਤੇ ਨਾ ਕਿਤੇ ਸ਼ਾਇਦ ਹੈ ਨਾ ਉਹਨੂੰ ਵੀ ਤਾਂ ਇਹ ਚੀਜ਼ ਪਤਾ ਹੋਣੀ ਹੈ ਨਾ, ਪਰ ਅੱਜ ਕੱਲ੍ਹ ਜੱਗੀ ਪੈਸਿਆਂ ਦੀ ਸਾਰੀ ਗੇਮ ਰਹਿ ਗਈ, ਵਿਊਸ਼ਿਪ ਦੀ ਯਾਰ, ਵੀ ਮੈਨੂੰ ਪੈਸੇ ਬਣ ਰਹੇ ਆ, ਵਿਊ ਆ ਰਿਹਾ, ਮੈਂ ਕੀ ਲੈਣਾ, ਕੋਈ ਨਹੀਂ ਮੇਰਾ ਲੋਕ ਮਜ਼ਾਕ ਉਡਾਉਂਦੇ ਆ, ਉਡਾਈ ਜਾਣ। ਉਹੋ ਜਿਹੇ ਸਾਡੇ ਲੋਕ ਨੇਗੇ, ਅਸੀਂ ਵੀ ਉਸੇ ਪਾਸੇ ਤੁਰ ਪਏ ਉਵੇਂ ਤਰੀਕੇ ਦੇ ਨਾਲ। ਕੋਈ ਅਸੀਂ ਭੁੱਲ ਗਏ ਸਾਰਾ ਕੁਛ, ਆਪਦੀਆਂ ਮਰਿਆਦਾ, ਜੋ ਸਾਡਾ ਕਲਚਰ ਸੀ, ਜਿਸ ਤਰੀਕੇ ਦੇ ਨਾਲ ਅਸੀਂ ਰਹਿੰਦੇ ਸੀਗੇ, ਅਸੀਂ ਉਹ ਸਾਰੀਆਂ ਚੀਜ਼ਾਂ ਭੁੱਲ ਗਏ। ਅਸੀਂ ਵੀ ਉਵੇਂ ਚੇਂਜ ਹੋ ਗਏ ਜਿਵੇਂ ਲੋਕ ਚੇਂਜ ਹੋ ਰਹੇ ਆ, ਜ਼ਮਾਨਾ ਚੇਂਜ ਹੋ ਰਿਹਾ।
ਸਾਰੇ ਪਾਸੇ ਇਹ ਹਾਲ ਹੈ ਰਾਜਦੀਪ।
ਹੂੰ
ਕੈਮਰੇ ਆਪਾਂ ਪਹਿਲਾਂ ਵੀ ਇੱਕ ਸ਼ੋਅ ਕੀਤਾ, ਕੈਮਰੇ ਕਿੱਥੋਂ ਕਿੱਥੋਂ ਤੱਕ ਪਹੁੰਚ ਗਏ ਆ।
ਹੂੰ
ਐਵੇਂ ਹੀ ਉਹ ਹੈ ਵਿਚਾਰਾ। ਤਾਂ ਲੋਕਾਂ ਨੂੰ ਇਹੀ ਅਪੀਲ ਹੈ ਕਿ ਯਾਰ ਇੱਦਾਂ ਦੀਆਂ ਗੱਲਾਂ ਨਾ ਕਰੋ ਜਾਂ ਨਾ ਇੱਦਾਂ ਦਾ ਤੁਸੀਂ ਕੋਈ ਪ੍ਰਚਾਰ ਕਰੋ ਜਿਹਦੇ ਨਾਲ ਅਗਲੇ ਦੀ ਵੀ ਬੇਇੱਜ਼ਤੀ ਹੋਵੇ, ਅਗਲੇ ਦੀ ਵੀ ਕੋਈ ਕੱਲ੍ਹ ਨੂੰ ਲਾਈਫ ਹੈ, ਕੱਲ੍ਹ ਨੂੰ ਅਗਲੇ ਨੇ ਵੀ ਕਿਤੇ ਆਉਣਾ ਜਾਣਾ ਹੁੰਦਾ।
ਹੂੰ
ਸੋ ਚੀਜ਼ਾਂ ਤੁਸੀਂ ਮੇਲਿਆਂ 'ਤੇ ਸੱਦਣ ਲੱਗ ਗਏ, ਕਬੱਡੀ ਕੱਪਾਂ 'ਤੇ ਉਹਦਾ ਕੀ ਕੰਮ?
ਹੂੰ
ਅੱਗੇ ਲੋਕ ਬੁਲਾਉਂਦੇ ਹੁੰਦੇ ਸੀ ਯਾਰ ਕਿਸੇ ਧਾਕੜ ਜਿਹੇ ਸਿੰਗਰ ਨੂੰ ਜਿਹੜਾ ਜੋਸ਼ ਭਰੇ ਤੁਹਾਡੀ ਆਵਾਜ਼ 'ਚ ਹੈ ਨਾ, ਜਾਂ ਤੁਹਾਡੇ ਖੂਨ 'ਚ ਇੱਕ ਜੋਸ਼ ਭਰੇ ਵੀ ਹਾਂ ਯਾਰ ਕਬੱਡੀ ਰੇਡ ਪਾਉਣੀ ਅੱਗੇ ਜਾ ਕੇ।
ਹੂੰ
ਉਹ ਤੋਂ ਹੱਸ ਹੱਸ ਕੇ ਕਿਹੜੀਆਂ ਰੇਡਾਂ ਪਾ ਲਓਗੇ ਤੁਸੀਂ? ਤਾਂ ਲੋਕਾਂ ਨੂੰ ਵੀ ਇਹ ਅਪੀਲ ਹੈ ਕਿ ਇੱਦਾਂ ਦੇ ਕੰਮ ਨਾ ਕਰੋ ਕਿ ਕੱਲ੍ਹ ਨੂੰ ਤੁਹਾਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪਵੇ ਕਿ ਕੋਈ ਬੰਦਾ ਤੁਹਾਡੇ ਕਰਕੇ ਹਰਾਸ ਹੋਵੇ।
ਹੂੰ ਜੀ।